ਤੁਹਾਡੇ ਹਿਸਾਬ ਨਾਲ ਜਿਹੜਾ ਨਵਾਂ ਬੰਦਾ ਇਸ ਕੰਮ 'ਚ ਆਉਂਦਾ ਹੈਗਾ, ਉਹਨੂੰ ਕਿਵੇਂ ਸ਼ੁਰੂਆਤ ਕਰਨੀ ਚਾਹੀਦੀ ਆ?
ਉਹਨੂੰ ਉਹ ਕਹਿੰਦਾ ਵੀ ਜੇ ਤੁਸੀਂ ਦਸ ਗਾਵਾਂ ਦਾ ਫਾਰਮ ਕਰਨਾ ਚਾਹੁੰਦੇ ਜਾਂ ਮੱਝਾਂ ਦਾ ਜਾਂ ਗਾਵਾਂ ਦਾ, ਤੇ ਤੁਹਾਨੂੰ ਗਿਆਰ੍ਹਵੇਂ ਆਪ ਨੂੰ ਬਣਨਾ ਪੈਣਾ।
ਹੂੰ ਪਸ਼ੂ ਬਣਨਾ ਵੀ ਯਾਰ ਤੁਸੀਂ ਇਹ ਜੱਟਾਂ ਜ਼ਿਮੀਂਦਾਰਾਂ ਵਾਲਾ ਕੰਮ ਆ, ਕਿੱਧਰ ਗੋਹੇ ਨਾਲ ਮੱਥਾ ਮਾਰੀ ਜਾਂਦੇ ਹੋ, ਇਹ ਗੱਲਾਂ ਨਹੀਂ ਸੁਣਨ ਨੂੰ ਮਿਲੀਆਂ?
ਨਹੀਂ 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 ਨਹੀਂ, ਉਹ ਕਹਿੰਦੇ ਰਹਿੰਦੇ ਜੀ ਸਾਰੇ, ਉਹ ਤਾਂ ਜਿਵੇਂ ਵੀ ਕੋਈ ਕਹਿ ਦਿੰਦਾ ਆਪਦੇ ਦਿਮਾਗ ਦੇ ਹਿਸਾਬ ਨਾਲ ਵੀ ਤੁਸੀਂ ਆਹ ਕੰਮ ਕਰ ਲਿਆ ਜਾਂ ਐਂ ਕਰ ਲਿਆ।
ਅੱਛਾ,
ਅਸੀਂ
ਹਾਂਜੀ,
ਨਹੀਂ ਨਹੀਂ ਅਸੀਂ ਡੇਲੀ ਗੇੜਾ ਨਹੀਂ ਲਾਉਂਦੇ, ਅਸੀਂ ਇੱਥੇ ਪੰਜ ਘੰਟੇ ਸਵੇਰੇ ਤੇ ਚਾਰ ਪੰਜ ਘੰਟੇ ਸ਼ਾਮ ਨੂੰ ਅਸੀਂ ਇੱਥੇ ਰਹਿੰਦੇ ਹੀ ਰਹਿੰਦੇ, ਆਪ ਆਪ ਕੋਲੇ ਖੜ ਕੇ।
ਇੱਥੇ ਹੀ ਰਹਿੰਦੇ ਹੋ? ਅੱਛਾ ਜੀ, ਚਵਾਈ ਵੀ ਆਪ ਕਰਵਾਉਂਦੇ ਹੋ?
ਬੰਦੇ ਨੂੰ ਪਹਿਲਾਂ ਘਰੋਂ ਸਟਾਰਟ ਕਰਨਾ ਚਾਹੀਦਾ ਵਾ।
ਹੂੰ
ਪੰਜ ਪੰਜ ਚਾਰ ਗਾਵਾਂ ਤੋਂ ਕਰ ਲਓ ਸਟਾਰਟ, ਉਦੋਂ ਨਾਲ ਨਾਲ ਬੰਦਾ ਸਿੱਖਦਾ ਏ।
ਹਾਂਜੀ,
ਜਿਵੇਂ ਜਿਵੇਂ ਉਹ ਇਹ ਇੱਕ ਇਹੋ ਜਿਹੀ ਲੈਬੋਰਟਰੀ ਹੈ ਜੀ, ਆਪਾਂ ਨੂੰ ਰੋਜ਼ ਸਿਖਾਉਂਦੀ ਹੈ, ਨਵੀਂ ਚੀਜ਼ ਸਿਖਾਊਗੀ ਰੋਜ਼।
ਹੂੰ ਹਾਂਜੀ।
ਇਹ ਸਿੱਖਾ।
YOUNG FARMER ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਣੇ ਚੈਨਲ ਤੇ ਤੁਸੀਂ ਵੱਖ-ਵੱਖ ਕਿੱਤਿਆਂ ਨਾਲ ਸੰਬੰਧਿਤ ਕਿਸਾਨਾਂ ਦੀਆਂ ਮੁਲਾਕਾਤਾਂ ਦੇਖਦੇ ਰਹਿੰਦੇ ਹੋ। ਖੇਤੀਬਾੜੀ, ਬੱਕਰੀ ਪਾਲਣ, ਮੁਰਗੀ ਪਾਲਣ, dairy farm ਤੇ ਆਪਾਂ ਬਹੁਤ ਵਧੀਆ ਜਿਹੜੇ ਕਿਸਾਨ ਹੈਗੇ ਆ ਉਹ ਲੈ ਕੇ ਆਉਂਦੇ ਨੇ। ਤੇ ਅੱਜ ਆਪਾਂ ਇੱਕ ਵੱਖਰੀ ਵੀਡੀਓ ਲੜੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿਸ ਵਿੱਚ ਆਪਾਂ ਕਾਮਯਾਬ dairy ਫਾਰਮਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਰਹਾਂਗੇ। ਤੇ ਇਸੇ ਲੜੀ ਦੀ ਸ਼ੁਰੂਆਤ ਵਜੋਂ ਅੱਜ ਆਪਾਂ ਆਪਣੇ ਗੁਆਂਢੀ ਪਿੰਡ ਕੋਟ ਭਾਈ ਵਿਖੇ ਖੜੇ ਹਾਂ ਤੇ ਆਪਾਂ ਇਸ ਵਕਤ ਹਾਂ ਜੀ Duggal dairy farm ਪਿੰਡ ਕੋਟ ਭਾਈ ਵਿਖੇ ਮਿਹਨਤੀ ਕਿਸਾਨ ਭਰਾਵਾਂ ਦੇ ਕੋਲ, ਜਿਨ੍ਹਾਂ ਨੇ ਅੱਜ ਤੋਂ ਕਾਫੀ ਅਰਸਾ ਪਹਿਲਾਂ ਇੱਕ dairy farm ਦੀ ਸ਼ੁਰੂਆਤ ਕੀਤੀ ਸੀਗੀ ਥੋੜੇ ਪਸ਼ੂਆਂ ਤੋਂ, ਤੇ ਅੱਜ ਇਲਾਕੇ ਦੇ ਵਿੱਚ ਬਹੁਤ ਵਧੀਆ ਕਾਮਯਾਬ ਸਫਲ dairy ਪਾਲਕ ਵਜੋਂ ਜਾਣੇ ਜਾਂਦੇ ਨੇ। ਤੇ ਸਾਡੇ ਇਲਾਕੇ ਦਾ ਇਹ ਪੁਰਾਣਾ dairy farm ਆ ਜਿਹੜਾ ਅੱਜ ਵੀ ਚੱਲ ਰਿਹਾ ਹੈਗਾ। ਬਾਈ ਹੋਰਾਂ ਤੋਂ ਜਾਣਕਾਰੀ ਲੈਂਦੇ ਆ, ਕਦੋਂ ਸ਼ੁਰੂਆਤ ਹੋਈ, ਕਿਵੇਂ ਜਿਹੜਾ ਇਹ ਦਿਮਾਗ ਦੇ ਵਿੱਚ ਆਇਆ ਤੇ ਕੀ ਕੀ ਔਕੜਾਂ ਆਈਆਂ। ਆਜੋ ਬਾਈ ਹੋਰਾਂ ਦਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਸਮਾਂ ਦੇਣ ਦੇ ਲਈ।
ਸਤਿ ਸ੍ਰੀ ਅਕਾਲ।
ਤੇ ਬਾਈ ਪਹਿਲਾਂ ਆਪਣੇ ਬਾਰੇ ਦੱਸਿਓ ਜੀ, ਆਪਣਾ ਨਾਮ ਹਨਾ, ਕਿੱਥੇ ਆਪਾਂ ਖੜੇ ਆ, ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸਿਓ ਜੀ।
ਮੇਰਾ ਨਾਮ ਸਾ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸੁਣਨ ਵਾਲਿਆਂ ਨੂੰ ਵੀ।
ਹਾਂਜੀ,
ਮੇਰਾ ਨਾਮ ਰਘਬੀਰ ਚੰਦ, Duggal dairy farm.
ਹਾਂਜੀ।
ਮੈਂ ਸੰਨ ਦੋ ਹਜ਼ਾਰ ਦੇ ਵਿੱਚ ਸ਼ੁਰੂਆਤ ਕੀਤੀ ਸੀਗੀ ਜੀ dairy ਫਾਰਮ ਦੀ।
ਹਾਂਜੀ ਹਾਂਜੀ।
ਉਦੋਂ ਮੈਂ ਪੰਜ ਗਾਵਾਂ ਤੋਂ ਸਟਾਰਟ ਕੀਤਾ ਸੀ।
ਅੱਛਾ ਜੀ।
ਉਸ ਟਾਈਮ ਜਿਹੜੇ ਬੰਦਿਆਂ ਨੇ ਉਹ ਕੀਤਾ, ਉਦੋਂ ਮਤਲਬ ਖੇਤੀਬਾੜੀ ਦਾ ਧੰਦਾ ਜਮਾਂ ਬੰਦ ਹੋ ਗਿਆ ਸੀ, ਸੁੰਡੀ, ਅਮਰੀਕਨ ਸੁੰਡੀ ਆਈ ਸੀ, ਨਰਮੇ ਖਰਾਬ ਹੋਣ ਕਰਕੇ।
ਹੂੰ, ਨਰਮੇ ਖਰਾਬ ਹੋ ਗਏ।
ਉਦੋਂ ਅਸੀਂ ਫਿਰ ਇਸ ਲਾਈਨ ਨੂੰ ਚੁਣਿਆ। ਅਸੀਂ ਪੰਜ ਗਾਵਾਂ ਤੋਂ ਸਟਾਰਟ ਕੀਤਾ ਜੀ dairy farm, ਤੇ ਉਹਦੇ ਵਿੱਚ ਮਿਹਨਤ ਕਰਦੇ ਕਰਾਉਂਦੇ ਫਿਰ ਸਾਨੂੰ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਜੀ।
ਅੱਛਾ ਜੀ। ਹੂੰ। ਹਾਂਜੀ ਜੀ।
ਜਿਹੜਾ ਮਤਲਬ ਪਿੱਛੇ ਸਾਨੂੰ ਸਟਰਗਲ ਵੀ ਬਹੁਤ ਕਰਨਾ ਪਿਆ, ਮਿਹਨਤ ਬਹੁਤ ਕਰਨੀ ਪਈ, ਔਕੜਾਂ ਵੀ ਕਾਫੀ ਆਈਆਂ।
ਹਾਂਜੀ। ਹੂੰ।
ਅਸੀਂ ਮਤਲਬ ਘਰ ਤੋਂ ਸ਼ੁਰੂਆਤ ਇੱਥੋਂ ਹੀ ਕੀਤੀ ਸੀ ਵੀ ਅਸੀਂ ਕੋਈ ਲੋਨ ਨਹੀਂ ਲਿਆ ਸੀ ਪਹਿਲਾਂ, ਕੁਛ ਨਹੀਂ।
ਹਾਂਜੀ।
ਦੋ ਹਜ਼ਾਰ ਨੌਂ ਚ ਜਾ ਕੇ ਲੋਨ ਲਿਆ ਜੀ,
ਅੱਛਾ, ਨੌਂ ਸਾਲ ਬਾਅਦ।
ਨੌਂ ਸਾਲ ਬਾਅਦ।
ਬਾਈ ਜੀ, ਜਿਵੇਂ ਅੱਜ ਕੱਲ੍ਹ ਤਾਂ ਲੋਕ ਦੇਖ ਲੈਂਦੇ ਆ, ਟ੍ਰੈਂਡ ਚੱਲਿਆ, dairy farm ਨਵੇਂ ਬਣ ਰਹੇ ਆ ਹਨਾ, ਲੋਨ ਵੀ ਮਿਲਦਾ ਹੈਗਾ, ਟ੍ਰੇਨਿੰਗਾਂ ਵੀ ਹੁੰਦੀਆਂ। ਉਹਨਾਂ ਸਮਿਆਂ ਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਸੀਗਾ? ਕਿਸੇ ਨੂੰ ਦੇਖਿਆ, ਕਿਤੋਂ ਪਤਾ ਕੀਤਾ ਵੀ ਗਾਵਾਂ ਦਾ ਫਾਰਮ ਕਰਨ ਚ ਆਹ ਹੈਗਾ ਪ੍ਰੋਫਿਟ ਹੈਗਾ, ਕਿਵੇਂ ਦਿਮਾਗ 'ਚ ਆਇਆ ਸੀਗਾ ਇਹ?
ਅਸੀਂ ਜੀ ਉਦੋਂ ਮਤਲਬ ਇੱਕ ਤਾਂ ਸਾਡਾ ਬ੍ਰਦਰ ਉਹ ਦੁੱਧ ਦਾ ਕੰਮ ਕਰਦਾ ਸੀ, ਇੱਕ ਸਾਡਾ ਵੱਡਾ ਬ੍ਰਦਰ ਸੀ ਜਿਹੜਾ ਉਹ ਵਪਾਰ ਦਾ ਕੰਮ ਕਰਦਾ ਸੀ, ਪਸ਼ੂਆਂ ਦਾ ਲੈਣ ਦੇਣ ਦਾ।
ਹੂੰ। ਅੱਛਾ ਜੀ।
ਅਸੀਂ ਉਹ ਦੋਨਾਂ ਕੰਮਾਂ ਨੂੰ ਮਿਲਾ ਕੇ ਦੇਖਿਆ ਵੀ ਅਸੀਂ ਇਹ ਕੰਮ ਕੀਤਾ ਜਾਵੇ ਵੀ ਆਪਦੀਆਂ ਗਾਵਾਂ ਖਰੀਦ ਕੇ ਉਹ ਤੋਂ ਦੁੱਧ ਸੇਲ ਕੀਤਾ ਜਾਵੇ।
ਹੂੰ। ਹੂੰ।
ਜਾਂ ਤਾਂ ਪਹਿਲਾਂ ਸ਼ੁਰੂਆਤ 'ਚ ਅਸੀਂ ਉੱਥੇ ਪਾਉਂਦੇ ਰਹੇ ਦੁੱਧ ਗਿੱਦੜਬਾਹਾ, ਫਿਰ ਅਸੀਂ ਨੈਸਲੇ ਦਾ ਨੰਬਰ ਲਿਆ।
ਅੱਛਾ। ਹਾਂਜੀ। ਅੱਛਾ ਜੀ।
ਪੰਜ ਛੇ ਸਾਲ ਸਾਡੇ ਕੋਲ ਨੈਸਲੇ ਦਾ ਨੰਬਰ ਵੀ ਰਿਹਾ।
ਹੂੰ।
ਉਦੋਂ ਬਾਅਦ 'ਚ ਅਸੀਂ ਫਿਰ ਆਪਦਾ ਦੁੱਧ ਸ਼ੁਰੂ ਕੀਤਾ ਦੁਬਾਰਾ ਫਿਰ ਉੱਥੇ ਦੋ ਹਜ਼ਾਰ ਨੌਂ 'ਚ ਅਸੀਂ ਸਟਾਰਟ ਕੀਤਾ ਗਿੱਦੜਬਾਹਾ, ਆਪਦੀ ਦੁਕਾਨ ਕੀਤੀ, dairy ਕੀਤੀ ਅਸੀਂ, ਉੱਥੇ ਖੁਦ ਸੇਲ ਕਰਦੇ ਸੀ।
ਜੀ। ਅੱਛਾ ਜੀ। ਖੁਦ ਸੇਲ ਕਰਦੇ ਸੀ ਦੁੱਧ? ਜਦੋਂ ਸ਼ੁਰੂਆਤ ਕੀਤੀ ਸੀ ਆਪਾਂ, ਉਦੋਂ ਕਿਹੜੀ ਨਸਲ ਤੋਂ ਤੁਸੀਂ ਸ਼ੁਰੂਆਤ ਕੀਤੀ ਆ? ਗਾਵਾਂ ਦਾ ਫਾਰਮ ਹੀ ਕੀਤਾ ਸੀ ਉਦੋਂ ਵੀ?
ਗਾ ਕੀਤਾ ਗਾਵਾਂ ਦਾ ਫਾਰਮ ਹੀ ਪਹਿਲਾਂ ਤਾਂ, ਮੱਝਾਂ ਦਾ ਨਹੀਂ ਅਸੀਂ ਕੀਤਾ, ਅਸੀਂ ਗਾਵਾਂ ਤੋਂ ਹੀ ਸਟਾਰਟ ਕੀਤਾ।
ਹਾਂਜੀ। ਅੱਛਾ ਜੀ। ਹੂੰ।
ਤੇ ਇਹ ਐਚ ਐਫ ਕ੍ਰਾਸ ਬਰੀਡ ਤੋਂ ਸਟਾਰਟ ਕੀਤਾ ਸੀ ਅਸੀਂ। ਹੁਣ ਸਾਡੇ ਕੋਲੇ ਐਚ ਐਫ ਮਤਲਬ ਬਰੀਡ ਹੈਗੀ ਆ ਬਹੁਤ ਵਧੀਆ।
ਅੱਛਾ। ਸ਼ੁਰੂ ਆਪਾਂ ਕੀਤਾ ਸੀ ਪੰਜ ਐਨੀਮਲ ਤੋਂ, ਤੇ ਅੱਜ ਤੁਹਾਡੇ ਕੋਲੇ ਫਾਰਮ ਦੇ ਵਿੱਚ ਟੋਟਲ ਕਿੰਨੇ ਐਨੀਮਲ ਹੈਗੇ ਆ ਜੀ?
ਹਾਂਜੀ। ਹੁਣ ਸੱਠ ਤੋਂ ਪੈਂਹਠ ਐਨੀਮਲ ਸਾਡੇ ਕੋਲੇ ਹੈਗੇ ਜੀ।
ਹਾਂਜੀ।
ਕੁਛ ਮਤਲਬ ਜਿਵੇਂ ਜਿਵੇਂ ਮਤਲਬ ਹੁੰਦਾ ਅਸੀਂ ਐਨੀਮਲ ਕੱਢਦੇ ਵੀ ਆ ਵਿੱਚੋਂ, ਵੇਚਦੇ, ਸੇਲ ਵੀ ਕਰਦੇ ਆ।
ਅੱਛਾ, ਸੇਲ ਵੀ ਕਰ ਦਿੰਦੇ ਹੋ। ਜੇ ਅੱਜ ਦੀ ਗੱਲ ਕਰੀਏ ਹਨਾ, ਆਪਾਂ ਦੋ ਹਜ਼ਾਰ ਚੌਵੀ 'ਚ ਖੜੇ ਆ, ਕਿਵੇਂ ਦਾ ਕੰਮ ਹੈਗਾ? ਤੁਸੀਂ ਇੰਨਾ ਲੰਮਾ ਤਜਰਬਾ, ਚੌਵੀ ਸਾਲ ਹੋ ਗਏ ਆ, ਉਤਰਾਅ ਚੜ੍ਹਾਅ ਵੀ ਦੇਖੇ ਹੋਣਗੇ, ਕਰੋਨਾ ਵਰਗਾ ਸਮਾਂ ਵੀ ਆਇਆ ਹੈਗਾ, ਉਦੋਂ ਤੋਂ ਹੁਣ ਤੱਕ ਤੁਸੀਂ ਕੀ ਸਿੱਖਿਆ ਹੈਗਾ dairy farm ਚੋਂ?
ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਧੰਦਾ ਇਹ, ਜੇ ਕੋਈ ਕਰਨਾ ਚਾਹਵੇ ਤਾਂ ਬਹੁਤ ਜ਼ਿਆਦਾ ਵਧੀਆ।
ਹੂੰ।
ਥੋੜ੍ਹਾ ਇੰਨਾ ਜ਼ਰੂਰ ਹੈ ਵੀ ਮਿਹਨਤ ਵਾਲਾ ਧੰਦਾ, ਮਿਹਨਤ ਨਾਲ ਕਰਾਂਗੇ ਤਾਂ ਆਪਾਂ ਬਹੁਤ ਵਧੀਆ ਕਾਮਯਾਬ ਹੋ ਸਕਦੇ ਹਾਂ।
ਹੂੰ। ਜੀ।
ਧਿਆਨ ਨਾਲ ਕਰਾਂਗੇ, ਮਿਹਨਤ ਨਾਲ ਕਰਾਂਗੇ, ਬਹੁਤ ਵਧੀਆ ਕਾਮਯਾਬ ਹੋਇਆ ਵਾਲੀ ਗੱਲ ਹੈ। ਇਹਦੇ 'ਚ ਕੋਈ ਐ ਨਹੀਂ ਵੀ ਨਹੀਂ ਦੋ ਨੰਬਰ ਦਾ ਕੰਮ ਨਹੀਂ ਕੋਈ ਇਹਦੇ 'ਚ, ਕੋਈ ਉਹ ਨਹੀਂਗਾ, ਆਪਾਂ ਵਧੀਆ ਤਰੀਕੇ ਨਾਲ ਕਰ ਸਕਦੇ।
ਹੂੰ ਜੀ।
ਬੰਦੇ ਨੂੰ ਪਹਿਲਾਂ ਘਰੋਂ ਸਟਾਰਟ ਕਰਨਾ ਚਾਹੀਦਾ ਵਾ, ਪੰਜ ਪੰਜ ਚਾਰ ਗਾਵਾਂ ਤੋਂ ਕਰ ਲਓ ਸਟਾਰਟ, ਉਦੋਂ ਨਾਲ ਨਾਲ ਬੰਦਾ ਸਿੱਖਦਾ ਏ।
ਹੂੰ ਹਾਂਜੀ।
ਜਿਵੇਂ ਜਿਵੇਂ ਉਹ ਇਹ ਇੱਕ ਇਹੋ ਜਿਹੀ ਲੈਬੋਰਟਰੀ ਹੈ ਜੀ, ਆਪਾਂ ਨੂੰ ਰੋਜ਼ ਸਿਖਾਉਂਦੀ ਹੈ, ਨਵੀਂ ਚੀਜ਼ ਸਿਖਾਊਗੀ ਰੋਜ਼।
ਹੂੰ ਹਾਂਜੀ।
ਇਹ ਸਿੱਖਾਂ।
ਮੈਂ ਜੀ ਹਾਂਜੀ।
ਮੇਰਾ ਨਾਮ ਵਿਜੇ ਦੁੱਗਲ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ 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 ਅਸੀਂ ਇਕੱਠਿਆਂ ਨੇ ਹੀ ਸ਼ੁਰੂ ਕੀਤਾ ਸੀ ਮਤਲਬ, ਤੇ ਉਹ ਵੈਸੇ ਤਾਂ ਸਾਰੇ ਭਰਾਵਾਂ ਨੇ ਸ਼ੁਰੂ ਕੀਤਾ ਸੀ ਅਸੀਂ, ਫਿਰ ਹੌਲੀ ਹੌਲੀ ਅਸੀਂ ਦੋਨੇ ਇਹਦੇ ਵਿੱਚ ਰਹਿ ਗਏ।
ਤੇ ਤੁਸੀਂ ਵੀ ਨਾਲ ਹੀ ਫਿਰ ਬਾਈ ਦੇ ਸਹਿਯੋਗ ਕਰਦੇ ਹੋ ਜੀ? ਹਾਂਜੀ ਹਾਂਜੀ। ਦੋਨੋਂ ਰਹਿ ਗਏ ਜੀ।
ਹਾਂ
ਠੀਕ ਹੈ ਜੀ। ਜਿਵੇਂ ਤੁਸੀਂ ਸ਼ਹਿਰ ਦੇ ਵਿੱਚ ਦੁੱਧ ਲੈ ਕੇ ਜਾਂਦੇ ਸੀਗੇ ਹਨਾ, ਚਲੋ ਫਾਰਮ ਤਾਂ ਹਰ ਬੰਦਾ ਕਰ ਲੈਂਦਾ, ਦੁੱਧ ਦੀ ਪ੍ਰੋਡਕਸ਼ਨ ਵੀ ਹੋ ਜਾਂਦੀ ਆ, ਗੱਲ ਵੇਚਣ ਤੇ ਆਉਂਦੀ ਆ।
ਹਾਂਜੀ ਹਾਂਜੀ
ਜੇ ਆਪਾਂ ਦੋਧੀਆਂ ਨੂੰ ਜਾਂ ਡੇਅਰੀਆਂ ਤੇ ਪਾਉਣੇ ਆ ਤਾਂ ਰੇਟ ਘੱਟ ਮਿਲਦਾ ਹੈਗਾ।
ਹਾਂਜੀ ਹਾਂਜੀ।
ਤੁਸੀਂ ਜਿਹੜਾ ਆਪ ਸੇਲ ਕਰਦੇ ਸੀਗੇ, ਕਿਵੇਂ ਦਾ ਹੁੰਗਾਰਾ ਮਿਲਦਾ ਸੀ ਸ਼ਹਿਰ ਦੇ ਲੋਕਾਂ ਵੱਲੋਂ?
ਬਹੁਤ ਵਧੀਆ ਹੁੰਗਾਰਾ ਮਿਲਦਾ ਸੀ।
ਹੂੰ
ਉੱਥੇ ਮੇਰੀ ਜਾਣ ਪਛਾਣ ਬਹੁਤ ਸੀ ਗਿੱਦੜਬਾਹਾ, ਮੇਰਾ ਕੇਬਲ ਟੀਵੀ ਦਾ ਕੰਮ ਸੀ ਉੱਥੇ, ਇਸ ਕਰਕੇ ਸਾਨੂੰ ਕੋਈ ਦਿੱਕਤ ਨਹੀਂ ਆਈ ਬਹੁਤੀ।
ਹਾਂਜੀ। ਅੱਛਾ ਜੀ। ਹੂੰ
ਅਸੀਂ ਦੁਕਾਨ ਕਰ ਲਈ ਉੱਥੇ, ਤਾਂ ਅਸੀਂ ਪਨੀਰ, ਦਹੀਂ, ਮੱਖਣ, ਲੱਸੀ, ਘਿਓ ਸਾਰਾ ਕੁਝ ਵੇਚਦੇ ਸੀ ਅਸੀਂ ਉੱਥੇ।
ਹਾਂਜੀ। ਹੂੰ। ਕਦੇ ਬਈ ਇਹ ਨਹੀਂ ਦਿਮਾਗ 'ਚ ਆਇਆ ਸੀਗਾ ਜਾਂ ਲੋਕ ਤੁਹਾਨੂੰ ਕਹਿੰਦੇ ਹੋਣਗੇ ਵੀ ਯਾਰ ਤੁਸੀਂ ਇਹ ਜੱਟਾਂ ਜ਼ਿਮੀਂਦਾਰਾਂ ਵਾਲਾ ਕੰਮ ਆ, ਕਿੱਧਰ ਗੋਹੇ ਨਾਲ ਮੱਥਾ ਮਾਰੀ ਜਾਂਦੇ ਹੋ, ਇਹ ਗੱਲਾਂ ਨਹੀਂ ਸੁਣਨ ਨੂੰ ਮਿਲੀਆਂ?
ਨਹੀਂ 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 ਨਹੀਂ, ਉਹ ਕਹਿੰਦੇ ਰਹਿੰਦੇ ਸੀ ਸਾਰੇ, ਉਹ ਤਾਂ ਜਿਵੇਂ ਵੀ ਕੋਈ ਕਹਿ ਦਿੰਦਾ ਆਪਦੇ ਦਿਮਾਗ ਦੇ ਹਿਸਾਬ ਨਾਲ ਵੀ ਤੁਸੀਂ ਆਹ ਕੰਮ ਕਰ ਲਿਆ ਜਾਂ ਐਂ ਕਰ ਲਿਆ।
ਅੱਛਾ।
ਅਸੀਂ ਆਪ ਦਾ ਸੋਚਿਆ ਸੀ, ਪਰ ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਅਸੀਂ ਬਹੁਤ ਵਧੀਆ ਇਹਦੇ ਵਿੱਚ ਕਾਮਯਾਬ ਰਹੇ ਸਾਰੇ।
ਹਾਂਜੀ। ਹੂੰ ਹਾਂਜੀ।
ਅਸੀਂ ਆਪਦੇ ਕੰਮ ਕੀਤੇ, ਇਹਦੇ ਵਿੱਚੋਂ ਹੀ ਕੀਤੇ ਆ ਸਾਰਾ ਕੁਛ।
ਅੱਛਾ। ਜਿਵੇਂ ਬਾਈ ਬਹੁਤ ਗੱਲਾਂ ਹੁੰਦੀਆਂ ਵੀ ਗਾਵਾਂ 'ਚ ਬਿਮਾਰੀਆਂ ਬੜੀਆਂ ਆਉਂਦੀਆਂ, ਆਪਣੀ ਵੀਡੀਓ ਥੱਲੇ ਵੀ ਕਮੈਂਟ ਆਉਣਗੇ ਵੀ ਇਹ ਬੇਕਾਰ ਕੰਮ ਆ ਯਾਰ, ਫੇਲ ਹੋ ਗਿਆ, ਮੈਂ ਤਾਂ ਇੰਨੇ ਪੈਸੇ ਲਾਏ ਸੀ, ਗਾਵਾਂ ਖੋਟੀਆਂ ਹੋ ਜਾਂਦੀਆਂ। ਇਹ ਗੱਲਾਂ 'ਚ ਸੱਚਾਈ ਹੈਗੀ ਹੈ ਜੀ?
ਬਾਈ ਜੀ ਸੱਚਾਈ ਕੋਈ ਨਹੀਂ ਇਹਨਾਂ ਗੱਲਾਂ 'ਚ, ਕੁਛ ਨਹੀਂ ਹੁੰਦਾ ਗਾਵਾਂ ਨੂੰ ਜੇ ਤੁਸੀਂ ਧਿਆਨ ਰੱਖੋਗੇ ਆਪ।
ਹੂੰ
ਜੇ ਤੁਸੀਂ ਲੇਬਰ ਤੇ ਛੱਡ ਕੇ ਜਾਣਾ ਫੇਰ ਨਹੀਂ,
ਹਾਂਜੀ। ਹਾਂਜੀ। ਠੀਕ ਹੈ ਜੀ।
ਜੇ ਤਾਂ ਤੁਸੀਂ ਚਿੱਟੇ ਪਾ ਕੇ ਫਿਰਨਾ ਉੱਥੇ ਫੇਰ ਨਹੀਂ ਹੁੰਦਾ ਕੰਮ।
ਹੂੰ
ਜੇ ਤੁਸੀਂ ਇਹਦੇ ਵਿੱਚ ਰਹੋਗੇ, ਆਪ ਕੰਮ ਕਰੋਗੇ ਨਾਲ ਉਹਨਾਂ ਦੇ ਲੇਬਰ ਵਾਲਿਆਂ ਦੇ, ਫੇਰ ਕੰਮ ਹੋਊਗਾ।
ਹੂੰ ਅੱਛਾ ਜੀ।
ਤੁਸੀਂ ਨਿਗਾਹ ਰੱਖਣੀ ਹੈ ਵੀ ਕਿਹੜਾ ਪਸ਼ੂ ਬਿਮਾਰ ਹੈ, ਕੀ ਐਕਟੀਵਿਟੀ ਹੈ ਉਹਦੀ, ਕੀ ਹੈ ਕੀ ਨਹੀਂ, ਫੇਰ ਸਹੀ ਤਰੀਕਾ ਉਹਦਾ ਕਰਨ ਦਾ ਉਹਨੂੰ।
ਹੂੰ ਹਾਂਜੀ। ਜਿਵੇਂ ਲੇਬਰ ਤੁਹਾਡੇ ਕੋਲੇ ਵੀ ਹੈਗੀ ਆ ਹਨਾ, ਲੇਬਰ ਫਿਰ ਡੇਲੀ ਆਪ ਗੇੜਾ ਲਾਉਣੇ ਹੋ, ਇੱਥੇ ਦੇਖਦੇ ਰਹਿੰਦੇ ਹੋ?
ਹਾਂਜੀ ਹਾਂਜੀ ਹੈਗੀ ਆ। ਨਹੀਂ ਨਹੀਂ, ਅਸੀਂ ਡੇਲੀ ਗੇੜਾ ਨਹੀਂ ਲਾਉਂਦੇ,
ਨਹੀਂ ਸੀ ਕੰਮ ਹੀ
ਇੱਥੇ ਹੀ ਰਹਿੰਦੇ ਹੋ?
ਅਸੀਂ ਇੱਥੇ ਪੰਜ ਘੰਟੇ ਸਵੇਰੇ ਤੇ
ਖੁਦ ਕਰ,
ਅੱਛਾ ਜੀ।
ਚਾਰ ਪੰਜ ਘੰਟੇ ਸ਼ਾਮ ਨੂੰ ਅਸੀਂ ਇੱਥੇ ਰਹਿੰਦੇ ਹੀ ਰਹਿੰਦੇ।
ਚਵਾਈ ਵੀ ਆਪ ਕਰਵਾਉਣੇ ਹੋ?
ਆਪ ਆਪ ਕੋਲੇ ਖੜ ਕੇ, ਅਸੀਂ
ਹਾਂਜੀ।
ਚੁਆਈ ਆਪ ਕਰਾਉਣੀ, ਫੀਡ ਅਸੀਂ ਆਪ।
ਆਪ ਕੋਲੇ ਖੜ ਕੇ ਕਰਾਈ, ਅਸੀਂ ਆਪ ਵੀ ਕਰਦੇ ਹਾਂ।
ਹੂੰ ਜੀ।
ਫੀਡ ਅਸੀਂ ਆਪ ਪਾਉਣੀ ਹੈ, ਪੱਠੇ ਅਸੀਂ ਆਪ ਪਾਉਣੇ ਆ, ਆਪ ਪੰਡਾਂ ਚਕਾ ਦਿੰਦੇ ਹਾਂ ਅਸੀਂ, ਕੋਈ ਦਿੱਕਤ ਨਹੀਂ ਸਾਨੂੰ।
ਹੂੰ ਅੱਛਾ, ਫੇਰ ਹੀ ਕਾਮਯਾਬ ਆ।
ਹਾਂ, ਜੇ ਤੁਸੀਂ ਇਹਦੇ ਵਿੱਚ ਪੂਰਾ ਧਿਆਨ ਰੱਖੋਗੇ, ਪੂਰਾ ਟਾਈਮ ਦਿਓਗੇ, ਫਿਰ ਤਾਂ ਕਾਮਯਾਬ ਹੋਵਾਂਗੇ।
ਹਾਂ। ਅੱਜ ਕੱਲ੍ਹ ਜਿਹੜੇ ਨੌਜਵਾਨ ਆ ਜਾਂ ਮੰਨ ਲਓ ਤਗੜੇ ਜ਼ਿਮੀਂਦਾਰ ਆ, dairy farm ਕਰਦੇ ਆ, ਕਈ ਲੋਕਾਂ ਨੇ ਇਹਨੂੰ ਬਣਾ ਲਿਆ ਵੀ ਟੌਰ ਵਾਲਾ ਕੰਮ ਆ, ਵੀ ਫਾਰਮ ਕੀਤਾ, ਇਲਾਕੇ ਚੜ੍ਹਾਈ ਜੀ ਹੋਊਗੀ ਵੀ dairy farm ਕੀਤਾ ਹਨਾ। ਅਸਲ 'ਚ ਇਹ ਕੰਮ ਹੈਗਾ ਆਪ ਕੰਮ ਕਰਨ ਵਾਲਾ, ਮਿਹਨਤ ਵਾਲਾ ਹਨਾ।
ਬਾਈ ਮਿਹਨਤ ਵਾਲਾ ਆਪ ਕਰਨ ਵਾਲਾ ਕੰਮ ਹੈ ਇਹ, ਐ ਨਹੀਂ ਵੀ ਤੁਸੀਂ ਕਹੋ ਵੀ ਲੇਬਰ ਦੇ ਸਿਰ ਤੇ ਛੱਡ ਕੇ ਜਾ ਵੜਾਂਗੇ ਤਾਂ ਹੋ ਜਾਊਗਾ, ਨਹੀਂ ਹੁੰਦਾ।
ਹੂੰ ਹਾਂ ਜੀ।
ਇੱਕ ਬਾਈ ਜਿੱਦਾਂ ਹੁਣ ਸਰਕਾਰ ਲੋਨ ਦਿੰਦੀ ਹੈ ਇਹ ਕੰਮ ਤੇ ਹਨਾ, ਜਿਹੜਾ ਨਵਾਂ ਬੰਦਾ ਅੱਜ ਦੇ ਟਾਈਮ ਇਸ ਕੰਮ 'ਚ ਆਉਂਦਾ, ਸੌ ਚੋਂ ਮੇਰੇ ਖਿਆਲ ਨਾਲ ਵੀ ਨੱਬੇ ਬੰਦੇ ਪਹਿਲਾਂ ਲੋਨ ਲੈਂਦੇ ਆ, ਫਿਰ ਕੰਮ ਸ਼ੁਰੂ ਕਰਦੇ ਆ।
ਨਹੀਂ ਹੁੰਦਾ। ਹਾਂਜੀ ਹਾਂਜੀ,
ਵੀ ਜੇ ਆਪਾਂ ਕੰਮ ਕਰਨਾ ਪੰਜ ਗਾਵਾਂ ਦੇ, ਪਹਿਲਾਂ ਸ਼ੈੱਡ ਪਾਈਏ, ਮਸ਼ੀਨਾਂ ਲਿਆਈਏ, ਦੁੱਧ ਚਵਾਈ ਲਈ ਮਸ਼ੀਨ ਲਿਆਈਏ। ਤੇ ਤੁਹਾਡੇ ਹਿਸਾਬ ਨਾਲ ਜਿਹੜਾ ਨਵਾਂ ਬੰਦਾ ਇਸ ਕੰਮ 'ਚ ਆਉਂਦਾ ਹੈਗਾ, ਉਹਨੂੰ ਕਿਵੇਂ ਸ਼ੁਰੂਆਤ ਕਰਨੀ ਚਾਹੀਦੀ ਆ?
ਉਹਨੂੰ ਪੰਜ ਗਾਵਾਂ ਤੋਂ ਹੀ ਕਰਨੀ ਚਾਹੀਦੀ,
ਪੰਜ ਗਾਵਾਂ ਤੋਂ ਕਰਨੀ ਚਾਹੀਦੀ ਬਾਈ ਜੀ। ਤੇ ਪਹਿਲਾਂ ਉਹ ਛੋਟੇ ਲੈਵਲ ਤੇ ਕਰੇ, ਜਿਵੇਂ ਆਪਾਂ ਘਰੇ ਰੱਖ ਲੈਂਦੇ ਹਾਂ।
ਹੂੰ। ਹਾਂਜੀ।
ਅਸੀਂ ਵੀ ਸਾਡੇ ਪਿੰਡ ਉੱਥੇ ਘਰ ਕੋਲੇ ਵਾੜਾ ਸੀਗਾ, ਅਸੀਂ ਉਹਦੇ ਵਿੱਚ ਹੀ ਰੱਖੀਆਂ ਸੀ ਪੰਜ ਗਾਵਾਂ।
ਹੂੰ। ਅੱਛਾ ਜੀ।
ਆਹ ਫਾਰਮ ਤਾਂ ਅਸੀਂ ਦੋ ਸਾਲਾਂ ਬਾਅਦ ਬਣਾਇਆ ਇੱਥੇ।
ਹੂੰ।
ਇੱਥੇ ਸਾਡੀ ਨਿਆਈ ਹੁੰਦੀ ਸੀ, ਖੇਤ ਸੀ ਸਾਡਾ ਆਹ ਦੋ ਕਿੱਲਿਆਂ ਦਾ, ਇਹਦੇ ਵਿੱਚ ਅਸੀਂ ਬਾਅਦ ਚ ਵਲ ਵਲਗਣ ਮਾਰ ਕੇ ਫੇਰ ਇੱਥੇ ਗਾਂ ਆਉਂਦਾ ਸੀ, ਫਾਰਮ ਬਣਾਇਆ ਜੋ ਸਾਡੇ ਕੋਲ ਪੰਦਰਾਂ ਗਾਵਾਂ ਹੋ ਗਈਆਂ ਸੀ।
ਹੂੰ। ਹਾਂਜੀ। ਠੀਕ ਹੈ ਜੀ। ਗਾਵਾਂ ਚੋਂ ਹੀ ਫਿਰ ਤੁਸੀਂ ਉਹ ਵਧਾਇਆ ਅੱਗੇ ਕੰਮ?
ਜੇ ਆਪਾਂ ਹਾਂ ਇਸੇ ਚੋਂ ਇਸੇ ਚੋਂ ਅੱਜ ਸਾਡੇ ਕੋਲ ਕੋਈ ਗਾਂ ਬਾਹਰ ਦੀ ਨਹੀਂ ਆ, ਸਾਡੀ ਸਾਰੀਆਂ ਆਪਦੀਆਂ ਗਾਵਾਂ ਹੈ, ਕੋਈ ਬਾਹਰ ਦੀ ਗਾਂ ਨਹੀਂ ਆ ਸਾਡੇ ਕੋਲੇ।
ਹੂੰ। ਆਪਦੀ ਬਰੀਡ ਹੈਗੀ ਆ। ਹਾਂਜੀ।
ਅਸੀਂ ਹਰ ਸਾਲ ਵੇਚਣੀ ਆ, ਇਹਦੇ ਵਿੱਚੋਂ ਪੰਜ ਵੇਚ ਲਈਏ, ਚਾਰ ਵੇਚ ਲਈਏ, ਦਸ ਵੇਚ ਲਈਏ, ਜਿੰਨੀਆਂ ਸਾਨੂੰ ਠੀਕ ਲੱਗਦਾ ਅਸੀਂ ਵੇਚ ਲੈਂਦੇ ਹਾਂ।
ਜੀ। ਜਿਵੇਂ ਗੱਲ ਬਈ ਬਿਮਾਰੀਆਂ ਦੀ ਆ ਜਾਂਦੀ ਹੈ, ਟਰੀਟਮੈਂਟ ਫਿਰ ਡਾਕਟਰਾਂ ਤੋਂ ਕਰਵਾਉਣੇ ਹੋ ਜਾਂ ਆਪ ਵੀ ਕਰ ਲੈਂਦੇ ਹੋ ਇੰਜੈਕਸ਼ਨ ਵਗੈਰਾ?
ਆਪ ਕਰ ਲੈਣੀ।
ਜ਼ਿਆਦਾ ਆਪ ਕਰ, ਇਹ ਜ਼ਿਆਦਾ ਕਰ ਲੈਂਦਾ ਆਪ, ਤੇ ਵੈਸੇ ਮੁੰਡੇ ਨੂੰ ਡਾਕਟਰ ਨੂੰ ਬੁਲਾ ਲਈਏ ਲੋੜ ਪਵੇ ਤਾਂ,
ਹਾਂਜੀ। ਜ਼ਿਆਦਾ ਲੋੜ ਪਵੇ ਤਾਂ ਬੁਲਾ ਲੈਂਦੇ ਹੋ।
ਕਿਤੇ ਵੀ ਭਾਵੇਂ ਬੁਲਾਈਏ ਅਸੀਂ, ਨਹੀਂ ਨਹੀਂ ਇੰਨਾ ਇੰਨੀ
ਹੂੰ।
ਜ਼ਿਆਦਾ ਇਹ ਵਾਸਤੇ ਬੁਲਾਉਣਾ।
ਲੋੜ ਨਹੀਂ ਪੈਂਦੀ। ਇਹ ਹੈ
ਹੁਣ ਆਪਣੀ ਮਾਰਕੀਟਿੰਗ ਦਾ ਕੀ ਜਰੀਆ ਹੈਗਾ, ਕਿੰਨੀ ਕੁ ਪ੍ਰੋਡਕਸ਼ਨ ਹੈਗੀ ਹੈ ਡੇਲੀ ਦੀ ਦੁੱਧ ਦੀ?
ਦੁੱਧ ਦੀ ਚਾਰ ਸੌ ਦੀ ਹੈਗੀ ਹੈ।
ਹਾਂਜੀ, ਚਾਰ ਕੁਆਂਟਲ ਦੀ।
ਹਾਂ, ਚਾਰ ਕੁਇੰਟਲ ਦੀ ਹੈਗੀ ਹੈ।
ਹਾਂਜੀ।
ਢਾਈ ਸੌ ਤੋਂ ਲੈ ਕੇ ਪੌਣੇ ਤਿੰਨ ਸੌ ਤੱਕ ਸਾਡਾ ਸੇਲ ਹੋ ਜਾਂਦਾ ਸ਼ਹਿਰ, ਬਾਕੀ ਅਮੂਲ ਨੂੰ ਪਾ ਦਈਦਾ।
ਅੱਛਾ ਜੀ। ਬਾਕੀ ਮੁੱਲ ਨੂੰ ਪਾਉਣਾ। ਠੀਕ ਹੈ ਜੀ। ਕੀ ਰੇਟ ਲੱਗ ਰਿਹਾ ਹੈਗਾ ਦੁੱਧ ਅੱਜ ਦੇ ਟਾਈਮ?
ਦੁੱਧ ਇੱਥੇ ਬਿਆਲੀ ਤਰਤਾਲੀ ਰੁਪਏ ਲੱਗ ਜਾਂਦਾ, ਸ਼ਹਿਰ ਅਸੀਂ ਬਵੰਜਾ ਰੁਪਏ ਵੇਚਦੇ ਹਾਂ।
ਹੂੰ। ਠੀਕ ਹੈ ਜੀ। ਦਸ ਰੁਪਏ ਦਾ ਫਰਕ ਹੈਗਾ ਹਨਾ।
ਦਸ ਰੁਪਏ ਦਾ ਫਰਕ, ਤਿੰਨ ਚਾਰ ਰੁਪਏ, ਤਿੰਨ ਚਾਰ ਰੁਪਏ ਵਿੱਚੋਂ ਖਰਚਾ ਵੀ ਹੈ ਜੀ, ਮੋਟਰਸਾਈਕਲ ਦਾ ਖਰਚਾ ਹੈ।
ਮਿਹਨਤ ਵੀ ਹੈਗੀ ਆ। ਹਾਂ। ਹੂੰ। ਹੂੰ।
ਜਿਵੇਂ ਆਪਾਂ ਕੁਆਂਟਲ ਦੁੱਧ ਵੰਡਣਾ ਤਾਂ ਦੋ ਕਿਲੋ ਦੁੱਧ ਘੱਟ ਜਾਂਦਾ ਉਹਦੇ ਚੋਂ, ਕਿਲੋ ਕਿਲੋ ਕਰਕੇ ਜੋ ਪਾਵਾਂਗੇ ਸਾਰਿਆਂ ਨੂੰ, ਡੇਢ ਦੋ ਕਿਲੋ ਦੁੱਧ ਘੱਟ ਜਾਂਦਾ ਉਹਦੇ ਚੋਂ।
ਠੀਕ ਹੈ ਜੀ। ਹਾਂਜੀ। ਥੋੜ੍ਹਾ ਜਿਹਾ ਵੱਧ ਹੀ ਪੈ ਜਾਂਦਾ ਹਨਾ।
ਜਿਵੇਂ ਵੀ ਆ ਉਹ 'ਚ ਫਰਕ ਪੈ ਹੀ ਜਾਂਦਾ।
ਹੂੰ। ਬਈ ਜਿਵੇਂ ਆਪਾਂ ਮਾਰਕੀਟਿੰਗ ਵੀ ਖੁਦ ਕਰਦੇ ਹੋ ਹਨਾ, ਮਿਹਨਤ ਵੀ ਖੁਦ ਕਰਦੇ ਹੋ, ਤੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਪਲੈਨਿੰਗ ਹੈਗੀਆਂ ਵੀ ਇਸ ਕੰਮ ਨੂੰ ਵਧਾਉਣਾ ਹੈਗਾ, ਕਿੱਥੋਂ ਤੱਕ ਲੈ ਕੇ ਜਾਣਾ? ਜਿਵੇਂ ਅੱਜ ਕੱਲ੍ਹ ਸਕੀਮਾਂ ਆ ਰਹੀਆਂ, ਸੋਚਿਆ ਨਹੀਂ ਵੀ ਆਪਾਂ ਹੁਣ ਲੋਨ ਲੈ ਕੇ ਕੰਮ ਵਧਾ ਦਈਏ ਜੀ?
ਹਾਂਜੀ, ਅਸੀਂ ਗਾਂ ਵਧਾਉਣਾ ਚਾਹੁੰਦੇ ਹਾਂ ਜੀ।
ਹਾਂਜੀ।
ਘੱਟ ਤੋਂ ਘੱਟ ਮੇਰਾ ਹੈਗਾ ਟਾਰਗੇਟ ਵੀ ਦੋ ਸੌ ਗਾਂ ਦਾ ਤਾਂ ਫਾਰਮ ਕਰਨਾ ਹੀ ਕਰਨਾ।
ਹੂੰ।
ਅਸੀਂ ਹੁਣ ਦੇਖਦੇ ਹਾਂ ਵੀ ਲੋਨ ਬਾਰੇ ਵੀ ਸੋਚੀ ਜਾਂਦੇ ਹਾਂ, ਲੋਨ ਲੈ ਕੇ ਕਰਦੇ ਹਾਂ ਜਾਂ ਕੁਛ ਅਸੀਂ ਆਪਦਾ ਹੋਰ ਆਪ ਦਾ ਵੀ ਕੰਮ ਵਧਾਵਾਂ।
ਹਾਂਜੀ।
ਲੋਨ ਲੈ ਕੇ ਸਾਨੂੰ ਨਾਲ ਮਸ਼ੀਨਰੀ ਦੀ ਜ਼ਿਆਦਾ ਜ਼ਰੂਰਤ ਆ, ਹੁਣ ਜ਼ਿਆਦਾ ਲੋੜ ਆ, ਤਾਂ ਕਰਕੇ ਅਸੀਂ ਮਸ਼ੀਨਰੀ ਨਾਲ ਲਵਾਂਗੇ।
ਮਸ਼ੀਨਰੀ ਦੀ ਜ਼ਿਆਦਾ ਆ।
ਲੋਨ ਕਰਾਉਣ ਦੀ ਹੈਗੀ ਸੋਚ।
ਇੱਕ ਜਿਵੇਂ ਆਪਾਂ ਦੇਖਿਆ ਵੀ ਤੁਸੀਂ ਸਾਈਲੇਜ ਬਹੁਤ ਪਾਉਣੇ ਹੋ ਹਨਾ, ਲੰਘਦੇ ਟੱਪਦੇ ਦੇਖਦੇ ਆ ਵੀ ਸਾਈਲੇਜ ਤੁਸੀਂ ਪਾਉਂਦੇ ਹੀ ਰਹਿੰਦੇ ਹੋ, ਪਰ ਸਾਈਲੇਜ ਬਾਰੇ ਗੱਲਾਂ ਬਹੁਤ ਫੈਲਦੀਆਂ, ਅਫਵਾਹਾਂ ਬਹੁਤ ਫੈਲਦੀਆਂ।
ਹਾਂਜੀ ਹਾਂਜੀ ਹਾਂਜੀ।
ਬੜੇ ਲੋਕ ਕਹਿੰਦੇ ਆ ਵੀ ਇਹਦੇ ਨਾਲ ਪਸ਼ੂਆਂ 'ਚ ਰਿਪੀਟਿੰਗ ਦੀ ਸਮੱਸਿਆ ਆਉਂਦੀ ਆ, ਮਸਟੈਟਸ ਆਉਂਦਾ ਹੈਗਾ। ਤੁਹਾਡਾ ਸਾਈਲੇਜ ਦੇ ਨਾਲ ਕਿਵੇਂ ਦਾ ਤਜਰਬਾ ਜੀ?
ਨਹੀਂ, ਮੈਨ ਵੀ ਨਹੀਂ ਆਉਂਦਾ, ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ ਜੇ ਤੁਸੀਂ ਢੰਗ ਤਰੀਕੇ ਨਾਲ ਪਾਉਣੇ ਹੋ।
ਹੂੰ। ਹਾਂਜੀ।
ਪਹਿਲਾਂ ਤਾਂ ਕੀ ਹੈ ਜੀ, ਆਪਣੇ ਜ਼ਿਮੀਂਦਾਰ ਭਰਾ ਕੀ ਕਰਦੇ ਆ, ਕੱਚੀ ਮੱਕੀ ਵੱਢ ਕੇ ਪਾ ਦਿੰਦੇ, ਉਹ 'ਚੋਂ ਨਾ ਉਹ ਦੇਖਦੇ ਵੀ ਦਾਣਾ ਇਹਦੇ 'ਚ ਬਣਿਆ ਨਹੀਂ ਬਣਿਆ, ਉਹ 'ਚ ਕੀ ਹੈ, ਮੌਕਚਰ ਕਿੰਨਾ, ਉਹ ਕੋਈ ਉਹਨਾਂ ਨੂੰ ਧਿਆਨ ਨਹੀਂ ਉਸ ਚੀਜ਼ ਦਾ।
ਹਾਂਜੀ। ਹੂੰ। ਹੂੰ।
ਉਹਨਾਂ ਨੇ ਤਾਂ ਕਿਹੜਾ ਨਾਂ ਲੈ ਲਿਆ ਵੀ ਅਚਾਰ ਦਾ, ਉਹ ਪਾ ਫਿਰ ਉਹਦੀ ਪ੍ਰੈਸਿੰਗ ਨਹੀਂ ਪੂਰੀ ਹੁੰਦੀ, ਫਿਰ ਢੱਕਣ 'ਚ ਵੀ ਦਿੱਕਤ ਆਉਂਦੀ ਹੈ, ਉਹਨਾਂ ਨੇ ਢੱਕਣਾ ਨਹੀਂ, ਉਹਦੇ ਨਾਲ ਫੰਗਸ ਲੱਗਦੀ, ਉੱਲੀ ਆਉਂਦੀ ਹੈ, ਉਹਦੇ ਕਾਰਨ ਪ੍ਰੋਬਲਮ ਆਉਂਦੀਆਂ।
ਜੀ। ਹੂੰ। ਹਾਂਜੀ। ਹੂੰ। ਵੈਸੇ ਅਚਾਰ ਨਹੀਂ ਮਾੜਾ, ਆਪਣਾ ਤਰੀਕਾ ਸਹੀ ਹੋਣਾ ਚਾਹੀਦਾ।
ਵੈਸੇ ਅਚਾਰ ਨਹੀਂ ਮਾੜਾ। ਹਾਂ, ਮੈਨੂੰ ਮਤਲਬ ਸੱਤ ਤੋਂ ਅੱਠ ਸਾਲ ਹੋ ਗਏ ਜੀ ਪਾਉਂਦੇ ਨੂੰ ਸਾਈਲੇਜ, ਪਰ ਮੈਨੂੰ ਅੱਜ ਤੱਕ ਸਾਨੂੰ ਕੋਈ ਦਿੱਕਤ ਨਹੀਂ ਆਈ ਇਸ ਚੀਜ਼ ਦੀ।
ਹਾਂਜੀ ਹਾਂਜੀ। ਹੂੰ। ਆ ਜਦੋਂ ਤੁਸੀਂ ਸ਼ੁਰੂ ਕੀਤਾ ਉਦੋਂ ਲੋਕ ਗੱਲਾਂ ਕਰਦੇ ਹੁੰਦੇ ਸੀ ਵੀ ਯਾਰ ਮੁਸ਼ਕ ਮਾਰੀ ਜਾਂਦਾ, ਇਹ ਕੀ ਪਸ਼ੂਆਂ ਨੂੰ ਪਾਈ ਜਾਂਦੇ ਹਨਾ, ਤੁਹਾਨੂੰ ਵੀ ਸੁਣਨ ਨੂੰ ਮਿਲੀਆਂ ਹੋਣਗੀਆਂ।
ਇੱਕ ਹਾਂ ਹਾਂਜੀ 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 ਬਹੁਤ ਜੀ, ਸਾਡੇ ਪਿੰਡ 'ਚ ਵੀ ਗੱਲਾਂ ਹੁੰਦੀਆਂ ਸੀ ਵੀ ਇਹ ਤਾਂ ਕਮਲੇ ਹੋਏ, ਥੱਲੇ ਪੈਸੇ ਐਵੇਂ ਨੱਪੀ ਜਾਂਦੇ ਪੱਠੇ, ਇਹਨਾਂ ਨੂੰ ਕੀ ਪਤਾ, ਐਵੇਂ ਕਰੀ ਜਾਂਦੇ ਆ, ਦੇਖ ਲੈਂਦਾ।
ਅੱਛਾ। ਹਾਂਜੀ। ਹੁਣ ਘਰ ਘਰ ਹੀ ਟੋਏ ਪੱਟੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ।
ਪਰ ਉਹਦੇ 'ਚ ਮੈਨੂੰ ਇਹ ਫਾਇਦਾ ਜ਼ਿਆਦਾ ਹੋਇਆ ਜੀ ਵੀ ਜਿਵੇਂ ਗਾਵਾਂ ਦੇ weight ਮੇਰੇ ਢਾਈ ਤਿੰਨ ਕੁਆਂਟਲ ਤੋਂ ਨਹੀਂ ਵੱਧਦਾ ਸੀ, ਅੱਜ ਮੇਰੀਆਂ ਦਸ ਕੁਆਂਟਲ ਦੇ ਆਸੇ-ਪਾਸੇ, ਨੌ ਕੁਆਂਟਲ ਦਸ ਕੁਆਂਟਲ ਦੀ ਗਾਂ।
ਹੂੰ। ਹੂੰ। ਅੱਛਾ ਜੀ।
ਜਿਹੜਾ ਦੁੱਧ ਪਸ਼ੂ weight ਵਧਾਊਗਾ, ਉਹ ਦੁੱਧ ਦਾ ਵਧਾਉਣਾ ਹੀ ਵਧਾਉਣਾ ਹੀ ਉਹਨੇ, ਘੱਟੋ ਘੱਟ ਨਾ ਵਾਲਾ ਦਸ ਬਾਰਾਂ ਕਿਲੋ ਦਾ ਜੰਪ ਮਾਰਨਾ ਹੀ ਮਾਰਨਾ ਉਹਨੇ।
ਹੂੰ। ਵਧਾਉਣਾ ਹੀ ਵਧਾਉਣਾ। ਹੂੰ। ਜੇ ਆਪਾਂ ਖੁਰਾਕ ਦੀ ਗੱਲ ਕਰੀਏ ਜੀ, ਸਾਈਲੇਜ ਨਾਲ ਕੋਈ ਫੀਡ ਵੀ ਦਿੰਦੇ ਹੋ, ਕਿਹੜੀ ਕੰਪਨੀ ਦੀ ਜਾਂ ਆਪ ਬਣਾਉਣੇ ਹੋ, ਕੀ ਦਿੰਦੇ ਹੋ ਖੁਰਾਕ ਦੇ ਵਿੱਚ?
ਹਾਂਜੀ, ਫੀਡ ਤਾਂ ਵੈਸੇ ਆਪਾਂ ਕੋਈ ਵੀ ਦੇ ਸਕਦੇ ਆ।
ਹੂੰ।
ਮੈਂ ਵੈਸੇ ਐਟ ਏ ਟਾਈਮ ਹੁਣ ਕਾਰਗਿਲ ਫੀਡ ਪਾਈ ਆ ਨਾ, ਜਿਹੜੇ ਮੈਨੂੰ ਵਧੀਆ ਰਿਜ਼ਲਟ ਮਿਲਦੇ ਆ, ਆਪਾਂ ਐਵੇਂ ਕਹਿ ਦਈਏ ਵਧੀਆ ਮਿਲਦੇ, ਪਰ ਇਹਦੇ ਨਾਲ ਫੀਡ ਦਾ ਵੀ ਬਹੁਤ ਫਰਕ ਪੈਂਦਾ।
ਅੱਛਾ ਜੀ। ਹਾਂਜੀ। ਹੂੰ।
ਫੀਡ ਦਾ ਤੁਹਾਡੀ ਕੋਸਟ ਘਟਦੀ ਹੈ
ਅੱਛਾ, ਅਚਾਰ ਨਾਲ।
ਅਚਾਰ ਨਾਲ।
ਜਿਵੇਂ ਦਾਣਾ ਬਹੁਤ ਆ ਤੁਹਾਡੇ ਸਾਈਲੇਜ ਦੇ ਵਿੱਚ ਹਨਾ।
ਹਾਂ ਹਾਂਜੀ ਹਾਂਜੀ, ਸਟਾਰਚ ਨਾਲ ਫਰਕ ਪੈਣਾ ਹੀ ਪੈਣਾ ਜੀ, ਦਾਣੇ ਨਾਲ ਦਾਣੇ ਨਾਲ ਤੁਹਾਡੇ ਫੀਡ ਦਾ ਘਟਣਾ ਹੀ ਘਟਣਾ।
ਹੂੰ। ਜੀ।
ਹਾਂਜੀ
ਅੱਜ ਕੱਲ੍ਹ ਨਵੇਂ ਬੰਦੇ ਬਹੁਤ ਆ ਰਹੇ ਇਸ ਕੰਮ ਦੇ ਵਿੱਚ, ਜਦੋਂ ਦਾ ਬਾਹਰ ਵਾਲਾ ਰੁਝਾਨ ਜਾਂ ਘਟਿਆ ਹੈਗਾ, ਨਵੇਂ ਮੁੰਡੇ ਫਾਰਮ ਕਰ ਰਹੇ ਆ, ਬਹੁਤ ਲੋਕ ਆ ਜਿਹੜੇ ਆਪਣੇ ਬੱਚਿਆਂ ਨੂੰ ਫਾਰਮ ਕਰਵਾ ਰਹੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਮੁਤਾਬਕ ਜਿਹੜੀ ਸ਼ੁਰੂਆਤ ਹੈਗੀ ਆ, ਬੰਦਾ ਕਰਦਾ ਹੈਗਾ, ਉਹਨੂੰ ਲੋਨ ਲੈ ਕੇ ਕਰਨਾ ਚਾਹੀਦਾ ਜਾਂ ਆਪਣੇ ਦਮ ਤੇ ਹੀ ਇੱਕ ਦੋ ਗਾਵਾਂ ਤੋਂ ਸ਼ੁਰੂ ਕਰੇ?
ਨਹੀਂ,
ਕਿਉਂਕਿ ਅੱਜ ਕੱਲ੍ਹ ਵੇਚ ਖਰੀਦ 'ਚ ਵੀ ਬਹੁਤ ਬੰਦੇ ਆ ਹਨਾ, ਵੱਛੀਆਂ ਮਹਿੰਗੀਆਂ ਦੇ ਦਿੱਤੀਆਂ ਗਾਵਾਂ, ਕੋਈ ਨੁਕਸ ਵਾਲੀ ਦੇਤੀ, ਨੋਰਮਲ ਗਾਂ ਨੂੰ ਐਚ ਐਫ ਕਹਿ ਕੇ ਦੇਤਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੀ ਦੇਖਦੇ ਹੋ ਵੀ ਕਿਵੇਂ ਸ਼ੁਰੂਆਤ ਕਰਨੀ ਚਾਹੀਦੀ ਹੈ?
ਮੇਰੇ ਮੁਤਾਬਕ ਤਾਂ ਜੀ ਮੈਂ ਤਾਂ ਆਪਾਂ ਗਾਹਾਂ ਮਤਲਬ ਵੱਧ ਸਕਦੇ ਹਾਂ, ਵੱਡਾ ਫਾਰਮ ਬਣਾ ਦੇ, ਫਿਰ ਭਾਵੇਂ ਚਾਹੇ ਲੋਨ ਲੈ ਲਓ, ਲੋਨ ਲੈ ਕੇ ਜੇ ਮਿਹਨਤ ਕਰਾਂਗੇ ਤਾਂ ਆਪਾਂ ਵਧੀਆ ਕਾਮਯਾਬ ਹੋਵਾਂਗੇ।
ਹਾਂਜੀ। ਵਧੀਆ ਹੋਵਾਂਗੇ ਹਨਾ।
ਜੇ ਸ਼ੁਰੂ ਪਹਿਲਾਂ ਹੀ ਕਰੀ ਵੀ ਆਪਾਂ ਲੋਨ ਲੈ ਕੇ ਸ਼ੁਰੂ ਕਰਨਾ, ਉਹ ਬਹੁਤ ਘੱਟ ਬੰਦੇ ਮਤਲਬ ਕਾਮਯਾਬ ਹੁੰਦੇ ਉਹਦੇ 'ਚ, ਕਿਉਂਕਿ ਅਗਲਾ ਪੈਸਾ ਹੋਰ ਕਿਤੇ ਐਡਜਸਟ ਕਰ ਦਿੰਦਾ, ਉਹਦੇ 'ਚੋਂ ਪੈਰ ਨਿਕਲਦਾ ਨਹੀਂ, ਫਿਰ ਕਿਸ਼ਤ ਨਹੀਂ ਭਰੀ ਦੀ, ਉੱਥੇ ਜਾ ਕੇ ਗੜਬੜ ਹੋ ਜਾਂਦਾ ਜੀ।
ਹੂੰ। ਜੀ। ਹਾਂਜੀ। ਨਹੀਂ ਨਹੀਂ। ਹੂੰ। ਫੇਲ ਹੋ ਜਾਂਦਾ ਹਨਾ, ਫਿਰ ਇਸ ਕਿੱਤੇ ਨੂੰ ਲੋਕ ਮਾੜਾ ਕਹਿਣ ਲੱਗ ਜਾਂਦੇ।
ਫਿਰ ਕਿੱਤੇ ਨੂੰ ਮਾੜਾ।
ਹੂੰ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸਾਈਲੇਜ ਦੇ, ਉਹ ਫਿਰ ਸਾਈਲੇਜ ਨੂੰ ਮਾੜਾ ਕਹਿਣਾ ਹੀ ਜਦੋਂ ਆਪ ਨੂੰ ਪਾਉਣਾ ਨਹੀਂ ਆਉਂਦਾ ਜੀ ਕਿਸੇ ਨੂੰ।
ਹਾਂਜੀ। ਹਾਂਜੀ। ਜਿਵੇਂ ਬਾਈ ਜੀ ਗਾਵਾਂ ਇਹ ਹੈਗੀਆਂ ਬਾਹਰ ਦੀ ਨਸਲ ਆ ਹਨਾ, ਰੱਖ ਰਖਾਅ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਉਂਦੀ?
ਹਾਂਜੀ।
ਜਿਹੜਾ ਟੈਂਪਰੇਚਰ ਆ ਉਹ ਕਿਵੇਂ ਮੇਨਟੇਨ ਕਰਦੇ ਹੋ ਗਾਵਾਂ ਨੂੰ?
ਨਹੀਂ, ਜੇ ਤੁਹਾਡਾ ਸ਼ੈੱਡ ਖੁੱਲ੍ਹਾ, ਉਹ 'ਚ ਬਹੁਤ ਘੱਟ ਦਿੱਕਤ ਆਉਂਦੀ ਹੈ।
ਹਾਂਜੀ। ਹੂੰ।
ਜੇ ਹਾਂ ਮਤਲਬ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਵੱਡੇ ਪੱਖੇ ਲਾ ਲਓ, ਉਹਦੇ ਫੋਗਰ ਲਾ ਦਿਓ, ਫੁਹਾਰੇ ਲਾਓ ਉਹਨੂੰ, ਮਤਲਬ ਰੱਖ ਰਖਾ ਦਾ ਤਾਂ ਫਰਕ ਪੈਣਾ ਹੀ ਪੈਣਾ ਹੀ, ਪੂਰੇ ਕਰਨਾ ਹੀ ਪੈਣਾ।
ਹੂੰ। ਹੂੰ। ਪੈਣਾ ਹੀ ਪੈਣਾ ਹਨਾ। ਠੀਕ ਹੈ ਜੀ। ਦੋਸਤ
ਇਹ ਇੱਕ ਨਾ ਹੀ ਮੈਂ ਤੁਹਾਨੂੰ ਅਲੱਗ ਤੋਂ ਗੱਲ ਦੱਸਦਾ, ਇੱਕ ਵਾਰ ਮੈਂ ਮਤਲਬ ਇੱਕ ਮੀਟਿੰਗ ਅਟੈਂਡ ਕੀਤੀ ਸੀ ਉਹਨਾਂ ਦੀ, ਉਹਨਾਂ ਦੇ ਇੱਕ ਡਾਕਟਰ ਨੇ ਬੋਲਿਆ ਸੀ, ਉਹ ਕਹਿੰਦਾ ਵੀ ਜੇ ਤੁਸੀਂ ਦਸ ਗਾਵਾਂ ਦਾ ਫਾਰਮ ਕਰਨਾ ਚਾਹੁੰਦੇ ਜਾਂ ਮੱਝਾਂ ਦਾ ਜਾਂ ਗਾਵਾਂ ਦਾ, ਤੇ ਤੁਹਾਨੂੰ ਗਿਆਰ੍ਹਵੇਂ ਆਪ ਨੂੰ ਬਣਨਾ ਪੈਣਾ, ਬਣਨਾ ਪੈਣਾ, ਪਸ਼ੂ ਨਹੀਂ ਬਣਨਾ।
ਹਾਂਜੀ। ਹਾਂਜੀ। ਹੂੰ। ਹੂੰ। ਪਸ਼ੂ ਬਣਨਾ ਪੈਣਾ। ਹਾਂ, ਵੀ ਪਸ਼ੂਆਂ ਵਰਗਾ ਹੀ ਬਣਨਾ ਪੈਣਾ।
ਮਤਲਬ ਠੀਕ ਹੈ ਆਪਣੀ ਸੋਚ ਹੈ, ਪਸ਼ੂਆਂ ਦੇ ਪਸ਼ੂਆਂ ਨੂੰ ਪੜ੍ਹਨਾ ਪੈਣਾ ਤੁਹਾਨੂੰ ਵੀ ਇਹ ਕਹਿੰਦੇ ਕੀ ਹੈ, ਇਹ ਮੰਗਣਾ ਕੀ ਹੈ ਇਹਨਾਂ ਨੇ, ਇਹ ਚੀਜ਼ ਨੂੰ ਕਰਨਾ ਹੀ ਪੈਣਾ।
ਹਾਂ, ਸਹੀ ਹੈ।
ਕਦੋਂ ਕਰ ਲਓ, ਫਿਰ ਤੁਸੀਂ ਕਾਮਯਾਬ ਹੋ।
ਹੂੰ। ਹਾਂ, ਉਹਨਾਂ ਨੇ ਬੋਲਿਆ ਸੀ, ਕਹਿੰਦੇ ਵੀ ਗਿਆਰ੍ਹਵਾਂ ਤੁਸੀਂ ਆਪ ਮੰਨ ਲਓ। ਮੈਂ ਹੂੰ।
ਹਾਂ, ਆਪਦੇ ਆਪ ਨੂੰ ਮੰਨ ਲਓ ਗਿਆਰ੍ਹਵਾਂ, ਫਿਰ ਉਹਨੂੰ ਦੇਖੋ ਵੀ ਆਹ ਗਾਂ ਨੂੰ ਆਹ ਲੋੜ ਹੈ, ਆਹ ਚੀਜ਼ ਨੂੰ ਹੁਣ ਇੰਨਾ ਲੋੜ ਹੈ, ਇਹਨੂੰ ਆਹ ਚੀਜ਼ ਲੋੜ ਹੈ।
ਹੂੰ। ਹੂੰ।
ਹੁਣ ਜਿਵੇਂ ਤੁਸੀਂ ਦੇਖਦੇ ਹੋ ਸਾਡੇ ਪੈਣ ਬਣੇ ਵੇ, ਇਹ 'ਚ ਅਲੱਗ-ਅਲੱਗ ਗਾਵਾਂ ਰੱਖੀਆਂ ਹੋਈਆਂ ਸਾਡੀਆਂ, ਜਿੰਨਾ ਦੁੱਧ ਵੱਧ ਵਾਲੀਆਂ ਉਹ ਅਲੱਗ ਹੈ, ਦੂਜੇ ਘੱਟ ਵਾਲੀਆਂ ਅਲੱਗ, ਡਰਾਈ ਵਾਲੀਆਂ ਅਲੱਗ, ਹੀਫਰਾਂ ਅਲੱਗ, ਛੋਟੇ ਬੱਚੇ ਅਲੱਗ, ਅਲੱਗ-ਅਲੱਗ ਹੈ।
ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ। ਜਿਵੇਂ ਮੈਂ ਦੇਖਿਆ ਤੁਸੀਂ ਰੇਤਾ ਵੀ ਬਹੁਤ ਖਿਲਾਰਿਆ ਫਾਰਮ ਦੇ ਵਿੱਚ, ਇਹਦਾ ਕੀ ਕਾਰਨ ਹੈਗਾ ਜੀ?
ਹਾਂਜੀ ਹਾਂਜੀ ਇਹ ਜੀ ਮਤਲਬ ਆ ਹੁਣ ਬਰਸਾਤ ਦੇ ਦਿਨ ਹੈ, ਚਿੱਕੜ ਹੋ ਜਾਂਦਾ, ਪਸ਼ੂਆਂ ਨੇ ਇਹਨਾਂ ਨੂੰ ਆਦਤ, ਇਹਨਾਂ ਨੇ ਮਤਲਬ ਚਿੱਕੜ 'ਚ ਗਿੱਲੇ ਥਾਂ ਬੈਠਣਾ, ਠੰਡੇ ਥਾਂ, ਕਿਉਂਕਿ ਗਰਮੀ ਬਹੁਤ ਮੰਨਦੇ ਪਸ਼ੂ ਇਹ, ਉਹਦੇ ਕਰਕੇ ਫਿਰ ਸਾਨੂੰ ਕੱਢ ਕੇ ਨਵੇਂ ਨਵੀਂ ਮਿੱਟੀ ਪਾਉਣੀ ਪੈਂਦੀ ਹੈ, ਜਾਂ ਇਹਦੇ ਤੇ ਮਤਲਬ ਆਪਾਂ ਕਰ ਸਕਦੇ ਹਾਂ ਇਹਨੂੰ ਰੂਟਾਵੇਟਰ ਲੈ ਕੇ ਉਹ ਮਾਰ ਲਈਏ, ਉਹਨੂੰ ਪੋਲਾ ਰੱਖਣਾ ਪੈਂਦਾ, ਕੱਚਾ ਜ਼ਰੂਰੀ ਹੈ, ਪੋਲਾ ਜ਼ਰੂਰੀ ਹੈ ਨਾ।
ਹਾਂਜੀ। ਹੂੰ। ਲੇਟਣਾ, ਹਾਂ। ਹੂੰ। ਠੀਕ ਹੈ ਜੀ। ਅੱਛਾ। ਠੀਕ ਹੈ ਜੀ। ਹੂੰ। ਇੱਕ ਆਪਣਾ ਆਖਰੀ ਸਵਾਲ ਹੈ ਜੀ, ਜਿਹੜੀ ਬਿਮਾਰੀ ਆਉਂਦੀ ਹੈ ਸਭ ਤੋਂ ਜ਼ਿਆਦਾ ਗਾਵਾਂ 'ਚ ਮਸਟੈਟਸ ਦੀ ਤੇ ਇੱਕ ਜਿਹੜੀ ਰਿਪੀਟ ਹੁੰਦੀ ਆ, ਇਹਦਾ ਫਿਰ ਕੀ ਇਲਾਜ ਹੈਗਾ, ਕਿਵੇਂ ਆਪਾਂ ਇਹਨੂੰ ਠੀਕ ਕਰ ਸਕਦੇ ਹਾਂ?
ਨਹੀਂ, ਮਸਟਾਈਟਸ ਐ ਨਹੀਂ ਆਉਂਦੀ ਗੀ, ਉਹ ਤਾਂ ਤੁਹਾਡੇ ਕਿਤੇ ਜ਼ਿਆਦਾ ਗਿੱਲਾ ਜਾਂ ਮਤਲਬ ਤੁਸੀਂ ਪਸ਼ੂ ਨੂੰ ਚਵਾਈ ਵੇਲੇ ਧਿਆਨ ਨਾਲ ਨਹੀਂ ਚਵਾਈ ਕੀਤੀ, ਉਹਦੇ 'ਚ ਦਿੱਕਤ ਆਊਗੀ।
ਹੂੰ। ਹੂੰ।
ਜਿਵੇਂ ਮਸ਼ੀਨ ਹੈ, ਮਿਲਕਿੰਗ ਮਸ਼ੀਨ, ਉਹ ਸਵਾਰ ਕੇ ਸਾਫ਼ ਨਹੀਂ ਕਰਦੇ ਤੁਸੀਂ, ਉਹਦੇ ਨਾਲ ਆਊਗੀ।
ਹਾਂਜੀ। ਹਾਂਜੀ।
ਜਾਂ ਮਤਲਬ ਬਾਹਰੋਂ ਕੋਈ ਆਪਾਂ ਉੱਲੀ ਵਾਲੀ ਚੀਜ਼ ਦੇਤੀ ਜ਼ਿਆਦੇ, ਉਹਦੇ ਨਾਲ ਆਊਗੀ ਮਸਟਾਈਟਸ, ਉਹ ਨਹੀਂ ਅਦਰਵਾਈਜ਼ ਨਹੀਂ ਆਉਂਦੀ ਮਸਟ।
ਹੂੰ। ਆਪਣਾ ਪੂਰਾ ਧਿਆਨ ਹੋਣਾ ਚਾਹੀਦਾ ਹੈ ਨਾ।
ਹਾਂਜੀ ਹਾਂਜੀ, ਪੂਰਾ ਧਿਆਨ
ਹੂੰ। ਜਿਹੜੀ ਰਿਪੀਟਿੰਗ ਦੀ ਸਮੱਸਿਆ ਆਉਂਦੀ ਹੈ ਜੀ, ਇਹਦਾ ਕੀ ਕਾਰਨ ਹੁੰਦਾ?
ਉਹਦੇ ਉਹਦੇ ਤੇ ਇਹ ਫੀਡ ਤੇ ਹੀ ਡਿਪੈਂਡ ਕਰਦਾ ਜੀ, ਆਪਣੇ ਰੱਖ ਰਖਾ ਤੇ।
ਠੀਕ ਹੈ ਜੀ। ਤੁਹਾਨੂੰ ਕਿੰਨੇ ਪਰਸੈਂਟ ਆਉਂਦੀ ਹੈ?
ਜਿਵੇਂ ਹੁਣ ਆਪਾਂ ਉਹਨਾਂ ਨੂੰ ਮਿਨਰਲ ਦੀ ਲੋੜ ਹੈ, ਉਹਨਾਂ ਨੂੰ ਮਿਨਰਲ ਪਾਉਣੇ ਚਾਹੀਦੇ ਆ, ਵਿਟਾਮਿਨ ਪਾਉਣੇ ਚਾਹੀਦੇ ਆ, ਜਾਂ ਕੋਈ ਵੀ ਚੀਜ਼ ਹੋਰ ਵਧੀਆ ਫੀਡ ਦਿੰਦੇ ਆ ਤੁਸੀਂ, ਉਹ 'ਚ ਕਿੰਨਾ ਉਹਦਾ ਪ੍ਰੋਟੀਨ ਹੈ, ਕਿੰਨਾ ਐਨਰਜੀ, ਕਿੰਨਾ ਸਾਰਾ ਕੁਝ ਸਾਰਾ ਮਿਲਾ ਕੇ ਉਸ ਹਿਸਾਬ ਨਾਲ ਡਰਾਈ ਮੈਟਰ ਬਣਾ ਕੇ ਦੇਣਾ ਚਾਹੀਦਾ।
ਹਾਂਜੀ। ਹੂੰ। ਹਾਂਜੀ। ਹੂੰ। ਦੇਣਾ ਚਾਹੀਦਾ। ਆਖਿਰ ਦੇ ਵਿੱਚ ਬਾਈ ਜੀ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਵੀਡੀਓ ਦੇਖ ਰਹੇ ਆ, ਤੁਹਾਡੇ ਵਾਂਗੂ ਕਾਮਯਾਬ ਹੋਣਾ ਚਾਹੁੰਦੇ ਆ, ਚਾਹੇ ਨੌਜਵਾਨ ਆ ਚਾਹੇ ਸਾਡੇ ਕਿਸਾਨ ਭਰਾ ਹੈਗੇ ਆ, ਉਹ dairy farm ਚ ਆਉਣਾ ਚਾਹੀਦਾ ਚਾਹੁੰਦੇ ਆ ਹਨਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਮਤਲਬ ਕੰਮ ਬਹੁਤ ਵਧੀਆ ਹੈ, ਮਿਹਨਤੀ ਕੰਮ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ, ਮਿਹਨਤ ਕਰਕੇ ਬੰਦਾ ਕਾਮਯਾਬ ਹੋ ਸਕਦਾ।
ਹੂੰ। ਹਾਂਜੀ। ਹੂੰ।
ਇਹੋ ਜਿਹੀ ਗੱਲ ਨਹੀਂ ਵੀ ਇਹਦੇ 'ਚ ਬਚਤ ਨਹੀਂ ਜਾਂ ਹੋਣੀਗਾ, ਬਚਤ ਪੂਰੀ ਹੈ। ਨਵੇਂ ਯੰਗ ਮੁੰਡਿਆਂ ਨੂੰ ਵੀ ਚਾਹੀਦਾ ਵੀ ਇਸ ਕੰਮ 'ਚ ਆਉਣ ਤੇ ਇਹ ਤੋਂ ਫਾਇਦਾ ਲੈਣ।
ਹੂੰ। ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਾਈ ਨਾ ਕਰ।
ਬਾਈ, ਜਿੱਦਾਂ ਸ਼ਹਿਰਾਂ ਦੇ ਵਿੱਚ ਆਪਾਂ ਦੁੱਧ ਲੈ ਕੇ ਜਾਂਦੇ ਆ ਹਨਾ, ਅੱਜ ਕੱਲ ਜਿਵੇਂ ਪਿੱਛੇ ਜਿਹੇ ਅੰਕੜੇ ਆਏ ਆ ਵੀ ਮਿਲਾਵਟ ਬਹੁਤ ਜ਼ਿਆਦਾ ਹੁੰਦੀ ਆ ਦੁੱਧ ਦੇ ਵਿੱਚ ਹਨਾ, ਆਮ ਲੋਕਾਂ ਨੂੰ ਸਹੀ ਦੁੱਧ ਨਹੀਂ ਮਿਲਦਾ।
ਹਾਂਜੀ ਹਾਂਜੀ
ਚਲੋ ਤੁਹਾਡੇ ਵਰਗੇ ਜਿਹੜੇ dairy farm ਹੈ ਫਾਰਮਰ ਹੈਗੇ, ਉਹ ਕੋਸ਼ਿਸ਼ ਕਰਦੇ ਆ। ਤੁਸੀਂ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਜਿਹੜੀ ਦੁੱਧ ਦੀ ਖਰੀਦ ਹੈਗੀ ਆ ਉਹ ਕਿਵੇਂ ਕਰ ਸਕਦੇ ਆ ਤੁਹਾਡੇ ਵਰਗੇ ਕਿਸਾਨਾਂ ਤੋਂ ਖਰੀਦਣ, ਤਾਂ ਕਿ ਨਕਲੀ ਦੁੱਧ ਨੂੰ ਜਿਹੜਾ ਆਪਣੇ ਲੈਵਲ ਤੇ ਆਪਾਂ ਕੰਟਰੋਲ ਕਰ ਸਕੀਏ?
ਹਾਂਜੀ ਹਾਂਜੀ ਬਾਈ ਉਹਨਾਂ ਨੂੰ ਚਾਹੀਦਾ ਵੀ ਉਹ ਤਸੱਲੀ ਨਾਲ ਦੁੱਧ ਲੈਣ, ਵੀ ਜਿਹੜੇ ਬੰਦੇ ਨੂੰ ਜਾਣਦੇ ਹੋਣ, ਉਹਨਾਂ ਨੂੰ ਪਤਾ ਹੋਵੇ ਵੀ ਬੰਦਾ ਸਹੀ ਹੈ, ਕਿਉਂਕਿ ਥੋੜ੍ਹਾ ਬਹੁਤਾ ਤਾਂ ਹੁੰਦਾ ਹੀ ਹੈ ਮੰਡੀਆਂ 'ਚ ਆਪਣੀਆਂ 'ਚ ਵੀ ਆਪਣੇ ਨੂੰ ਜਾਣਦੇ ਕਰਦੇ ਹੀ ਹੁੰਦੇ ਆਪਾਂ, ਜਾਂ ਆਪਦੀ ਤਸੱਲੀ ਕਰ ਲੈਣ ਵੀ ਹਾਂ ਇਹ ਬੰਦਾ ਜੇ ਕਹਿੰਦਾ ਪਸ਼ੂ ਰੱਖੇ ਰੱਖੇ ਆ, ਨਹੀਂ ਰੱਖੇ ਨੇ, ਆ ਕੇ ਵੇਖ ਲੈਣ।
ਹੂੰ ਹਾਂਜੀ। ਹੂੰ ਹਾਂਜੀ। ਹੂੰ
ਜਾਂ ਜਿਹੜਾ ਕੋਈ ਦੁੱਧ ਵਾਲਾ ਲਿਆਉਂਦਾ ਵੀ ਉਹ ਸਹੀ ਕਾਫੀ ਦੇਰ ਤੋਂ ਕਰ ਰਿਹਾ ਤਾਂ ਠੀਕ ਹੈ, ਉਹ ਕਰਦਾ ਵੀ ਆਹ।
ਹੂੰ ਜਾਂ ਸਰਕਾਰ ਆ ਜਿਵੇਂ ਹਨਾ ਕੋਸ਼ਿਸ਼ ਕਰਦੀ ਆ ਵੀ ਮਿਲਾਵਟੀ ਦੁੱਧ ਤੇ ਰੋਕ ਲਾਈਏ, ਜਿਵੇਂ ਤੁਹਾਡੇ ਵਰਗੇ ਕਿਸਾਨ ਹੈਗੇ ਆ, ਖੁਦ ਸੇਲ ਕਰਦੇ ਆ, ਵੀ ਤੁਹਾਡੇ ਵਰਗੇ ਕਿਸਾਨਾਂ ਨੂੰ ਵੀ ਕੋਈ ਸਹੂਲਤ ਦਿੱਤੀ ਜਾਵੇ, ਕੋਈ ਸਾਧਨ ਜਾਂ ਕਾਰਡ ਮੁਹੱਈਆ ਕਰਵਾਏ ਜਾਣ ਵੀ ਇਹਨਾਂ ਦਾ ਦੁੱਧ ਅਸਲੀ ਹੋਊਗਾ, ਇਹ ਆਪ ਪੈਦਾ ਕਰਦੇ ਆ ਹਨਾ, ਸ਼ਹਿਰਾਂ 'ਚ ਤੁਸੀਂ ਸੌਖਾ ਵੇਚ ਸਕੋ।
ਹਾਂਜੀ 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 ਚਾਹੀਦਾ ਤਾਂ ਹੈ ਸਰਕਾਰ ਨੂੰ ਵੀ ਇਸ ਤਰ੍ਹਾਂ ਕਰਨ ਵੀ ਕੋਈ ਇਹਨਾਂ ਦੇ ਜਿਹੜੇ ਫਾਰਮਰ ਵੇਚਦੇ ਆ ਇਸ ਤਰ੍ਹਾਂ, ਉਹਨਾਂ ਦੇ ਕੋਈ ਅਲੱਗ ਤੋਂ I card ਵਗੈਰਾ ਬਣਾਉਣ ਵੀ ਹਾਂ ਠੀਕ ਹੈ ਬਾਈ ਇਹ ਸਹੀ ਦੁੱਧ ਵੇਚਦੇ ਆ, ਫਿਰ ਹੋ ਸਕਦਾ, ਪਰ ਨਹੀਂ ਹੋ ਸਕਦਾ ਕਿਉਂਕਿ ਕੋਈ ਧਿਆਨ ਨਹੀਂ ਦਿੰਦਾ ਇਹਨਾਂ ਗੱਲਾਂ ਬਾਰੇ।
ਹੂੰ ਹਾਂਜੀ, ਉਹਨਾਂ ਦੇ ਪਾਸ ਬਣਨੇ ਚਾਹੀਦੇ ਆ। ਹੂੰ ਹਾਂਜੀ। ਹੂੰ ਸਹੀ ਹੈ ਜੀ।
ਦੁੱਧ ਖਰੀਦਣ ਵਾਲੇ ਵੀ ਧਿਆਨ ਨਹੀਂ ਦਿੰਦੇ।
ਹਾਂਜੀ।
ਅਸਲ ਦੇ ਵਿੱਚ ਜੇ ਅਸੀਂ ਬਵੰਜਾ ਰੁਪਏ ਵੇਚਦੇ ਹਾਂ, ਉੱਥੇ ਤਾਂ ਸਾਰੇ ਕਈ ਐਂ ਵੀ ਕਹਿਣ ਵਾਲੇ ਵੀ ਯਾਰ ਫਲਾਣਾ ਚਾਲੀ ਰੁਪਏ ਦਿੰਦਾ, ਉਹਨਾਂ ਨੇ ਕੁਆਲਿਟੀ ਨਹੀਂ ਦੇਖਣੀ, ਇਸ ਕਰਕੇ ਵੀ ਥੋੜ੍ਹਾ ਜਿਹਾ ਫਰਕ ਹੈ।
ਹੂੰ ਹੂੰ ਫਰਕ ਆ ਜੀ ਬਿਲਕੁਲ।
ਹਾਂਜੀ ਹਾਂਜੀ ਜਿਹੜੇ ਖਰੀਦਣ ਵਾਲੇ ਉਹ ਵੀ ਅਵੇਅਰ ਨਹੀਂ ਹੈਗੇ ਇੰਨੇ।
ਹੂੰ ਔਰ ਜੇ ਗਾਹਕ ਜਾਗਰੂਕ ਹੋਊਗਾ ਫੇਰ ਹੀ ਸਹੀ ਚੀਜ਼ ਮਿਲੂਗੀ ਨਾ।
ਗਾਹਕ ਨੂੰ ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ, ਜਦੋਂ ਇੱਥੋਂ ਅਮੂਲ ਵਾਲੇ ਜਾਂ ਨੈਸਲੇ ਵਾਲੇ ਸਾਰੇ ਇਹ ਚਾਲੀ ਤੋਂ ਬਿਆਲੀ ਪੰਤਾਲੀ ਰੁਪਏ ਦੁੱਧ ਚੱਕਦੇ ਆ, ਤੇ ਅਸੀਂ ਉੱਥੇ ਜੇ ਬਵੰਜਾ ਪਾਉਣੇ, ਜਾਂ ਜਿਹੜਾ ਬੰਦਾ ਉੱਥੇ ਚਾਲੀ ਪਾਉਂਦਾ ਉਹਦਾ ਤਾਂ ਅੰਤਰ ਹੈਗਾ ਹੀ ਆ, ਫਿਰ ਉਹ ਕੁਛ ਨਾ ਕੁਛ ਤਾਂ ਕਰੂਗਾ ਉਹਦੇ ਵਿੱਚ।
ਹੂੰ ਹਾਂਜੀ। ਹੂੰ ਹੈਗਾ ਜੀ। ਹੂੰ
ਜੇ ਉਹ ਪੰਤਾਲੀ ਵਾਲਾ ਦੁੱਧ ਚਾਲੀ ਪਾਊਗਾ ਤੇ ਉਹ ਪੰਤਾਲੀ ਇੱਥੇ ਹੀ ਪਾ ਦੂਗਾ, ਸ਼ਹਿਰ ਕਿਉਂ ਜਾਊਗਾ ਇੱਕ ਘਰ ਦੇ ਵੇਚਣ ਵਾਸਤੇ?
ਹੂੰ ਬਿਲਕੁਲ ਜੀ।
ਇਸ ਕਰਕੇ ਉਹ ਲੋਕਾਂ ਨੂੰ ਵੀ ਇਹਦੇ ਬਾਰੇ ਸੋਚਣਾ ਪਊਗਾ ਵੀ ਹਾਂ ਅਸੀਂ ਸਹੀ ਦੁੱਧ ਲਈਏ।
ਹੂੰ ਜੀ। ਦਰਸ਼ਕੋ, ਜਿਵੇਂ ਅੱਜ ਕੱਲ ਵੇਰਕਾ ਨੂੰ ਬਚਾਉਣ ਦੀਆਂ ਗੱਲਾਂ ਪੰਜਾਬ ਦੇ ਵਿੱਚ ਚੱਲਦੀਆਂ ਨੇ ਹਨਾ, ਵੇਰਕਾ ਤਾਂ ਹੀ ਬਚੂਗੀ ਜੇਕਰ dairy ਫਾਰਮਰ ਆ ਜਿਹੜੇ ਉਹ ਵਧੀਆ ਆਪਦਾ ਸਰਵਾਈਵ ਕਰ ਸਕਣਗੇ। dairy ਫਾਰਮਰਾਂ ਨੂੰ ਤੁਸੀਂ ਸਪੋਰਟ ਕਰੋ, ਜਿਹੜੇ ਇਦਾਂ ਦੇ ਫਾਰਮਰ ਹੈਗੇ ਨੇ ਆਪ ਸੇਲ ਕਰਦੇ ਨੇ, ਕੋਸ਼ਿਸ਼ ਕਰੋ ਵੀ ਇਦਾਂ ਦੇ ਲੋਕਾਂ ਤੋਂ ਸਿੱਧਾ ਤੁਸੀਂ ਦੁੱਧ ਦੀ ਖਰੀਦ ਕਰੋ ਤਾਂ ਕਿ ਹੋਰ ਹੌਸਲੇ ਦੇ ਨਾਲ ਆਪਣਾ ਜਿਹੜਾ ਕੰਮ ਜਾਰੀ ਰੱਖ ਸਕਣ। ਜੇਕਰ ਅੱਜ ਸੱਠ ਗਾਵਾਂ ਦੇ ਫਾਰਮ ਤੋਂ ਇਹ ਚਾਰ ਕੁਆਂਟਲ ਦੁੱਧ ਤਿਆਰ ਕਰ ਰਹੇ ਆ, ਜੇਕਰ ਸੇਲ ਵਧੂਗੀ ਤਾਂ ਹੋਰ ਵੀ ਵੱਧ ਪ੍ਰੋਡਕਸ਼ਨ ਫਾਰਮ ਆ ਜਿਹੜੇ ਕਰ ਸਕਦੇ ਆ। ਆਪਾਂ ਮਿਲਾਵਟੀ ਦੁੱਧ ਤੋਂ ਤਾਂ ਹੀ ਜਿਹੜਾ ਪਿੱਛਾ ਛੁਡਾ ਸਕਦੇ ਆ ਜੇਕਰ ਆਪਾਂ dairy ਫਾਰਮਰਾਂ ਤੋਂ ਸਿੱਧੀ ਖਰੀਦ ਕਰਾਂਗੇ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ dairy ਫਾਰਮਰ ਜਿਹੜੇ ਤੁਹਾਡੇ ਰੂਬਰੂ ਕਰਾਂਗੇ। ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਬਾਈ।
ਸਤਿ ਸ੍ਰੀ ਅਕਾਲ।